ਕਿਵੇਂ ਹੋ ਦੋਸਤੋ? ਤੁਸੀਂ ਜ਼ਮੀਨ ਦੇ ਉੱਪਰ ਤਾਂ ਸਿਨੇਮੇ ਘਰ, ਮਨੋਰੰਜਨ ਦੀਆਂ ਚੀਜ਼ਾਂ ਹੋਰ ਵੀ ਬਹੁਤ ਸਾਰੀਆਂ ਵੇਖੀਆਂ ਹੋਣਗੀਆਂ, ਪਰ ਤੁਹਾਨੂੰ ਅੱਜ ਜਹਾਜ਼ ਦੇ ਉੱਪਰ ਆਪਾਂ ਦਿਖਾਵਾਂਗੇ। ਸਾਡੇ ਜਹਾਜ਼ ਤੇ ਮਨੋਰੰਜਨ ਦੇ ਸਾਧਨ, ਸਿਨੇਮਾ ਘਰ, ਸਾਰਾ ਕੁਝ ਹੈਗਾ।
ਦੇਖ ਸਕਦੇ ਹੋ, ਮੂਵੀ ਦੇਖਣ ਵਾਸਤੇ ਪ੍ਰੋਜੈਕਟਰ ਲੱਗਾ ਜਿਹੜਾ ਸਿਨੇਮੇ ਘਰਾਂ ਦੇ ਵਿੱਚ ਹੁੰਦਾ, ਤੇ ਆ ਮੂਵੀ ਚੱਲ ਰਹੀ ਆ ਤੇ ਆਪਣਾ ਸ਼ਿਪ ਸਟਾਫ ਬਹਿ ਕੇ ਮੂਵੀ ਨੂੰ ਇੰਜੋਏ ਕਰ ਰਿਹਾ, ਦੇਖ ਸਕਦੇ ਹੋ ਤੁਸੀਂ। ਇਸ ਦੇ ਨਾਲ ਨਾਲ ਹੀ ਵਧੀਆ ਮਿਊਜ਼ਿਕ ਸਿਸਟਮ, ਗਾਣੇ ਸੁਣਨ ਵਾਸਤੇ, ਖੇਡਣ ਵਾਸਤੇ ਕੈਰਮ ਬੋਰਡ, ਤੇ ਬੈਠਣ ਦਾ ਵੇਖੋ ਅਰੇਂਜਮੈਂਟ ਕਿੰਨਾ ਵਧੀਆ, ਸੋਫਾ ਸਿਟਿੰਗ ਲੱਗੀ ਹੋਈ ਆ। ਪਬਲਿਕ ਬੈਠ ਕੇ ਗੇਮ ਖੇਡਣੀ ਗੇਮ ਖੇਡੇ, ਟੀਵੀ ਦੇਖਣਾ, ਕੰਪਿਊਟਰ ਚਲਾਉਣਾ ਜਾਂ ਮੂਵੀ ਦੇਖਣੀ, ਕੁਝ ਵੀ ਕਰ ਸਕਦੀ ਆ। ਪੂਰਾ ਮਤਲਬ ਸਿਸਟਮ ਆ। ਤੇ ਆ ਇੱਕ ਨਿੱਕੀ ਜਿਹੀ ਗੇਮ ਚੈੱਕ ਕਰੋ, ਵਧੀਆ ਟਾਈਮ ਪਾਸ ਹੈਗਾ ਇਹ। ਤੇ ਉਸ ਤੋਂ ਬਾਅਦ ਆ ਗਿਆ ਟੇਬਲ ਟੈਨਿਸ। ਜਿਵੇਂ ਵੀ ਜਿਹਨੂੰ ਟਾਈਮ ਮਿਲਦਾ, ਉਹ ਆਪਣੇ ਫ੍ਰੀ ਟਾਈਮ ਦੇ ਵਿੱਚ ਬੈਠ ਕੇ ਇੱਥੇ ਇੰਜੋਏ ਕਰਦਾ। ਇਹ ਆਪਣੇ ਸਾਰੇ Entertainment ਦੇ ਸਾਧਨ। ਤੇ ਮਿਲਦੇ ਹਾਂ ਵੀਰ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।